ਵੱਡੇ ਫਲਾਈਓਵਰ ਦੇ ਕੋਲ ਲੱਗ ਗਿਆ ਜਾਮ, ਪਲਟਿਆ ਸਕ੍ਰੈਪ ਦਾ ਭਰਿਆ ਹੋਇਆ ਟਰਾਲਾ। ਲੁਧਿਆਣੇ ਤੋਂ ਗੋਲਥਾਈ ਜਾ ਰਹੇ ਇੱਕ ਸਕ੍ਰੈਪ ਦੇ ਭਰੇ ਹੋਏ ਟਰਾਲਾ ਫਲਾਈਓਵਰ ਦੇ ਕੋਲ ਪਲਟ ਗਿਆ ਅਤੇ ਜਿਸ ਦੇ ਕਾਰਨ ਵੱਡਾ ਜਾਮ ਲੱਗ ਗਿਆ, ਜਿਸ ਨੂੰ ਲੈ ਕੇ ਮੌਕੇ ਤੇ ਪੁਲਿਸ ਪਹੁੰਚੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਅ, ਜਾਮ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਰਾਹ ਬਦਲਵਾਂ ਕਰ ਦਿੱਤਾ ਗਿਆ ਹੈ ਅਤੇ ਸਕ੍ਰੈਪ ਦੇ ਭਰੇ ਹੋਏ ਜੋ ਟਰੱਕ ਪਲਟਿਆ ਹੈ, ਉਸ ਨੂੰ ਹਟਾਉਣ ਦੇ ਲਈ ਪੂਰਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ। ਉੱਥੇ ਹੀ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚੀ ਅਤੇ ਪਹੁੰਚ ਕੇ ਜਾਂਚ ਪੜਤਾਲ ਕੀਤੀ। ਉੱਥੇ ਹੀ ਪਤਾ ਲੱਗਿਆ ਕਿ ਅ, ਜੋ ਟਰੱਕ ਦਾ ਡਰਾਈਵਰ ਸੀ, ਉਸ ਦਾ ਕਹਿਣਾ ਹੈ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਸ ਦਾ ਟਰਾਲਾ ਜੋ ਹੈ ਕਿ ਪਲਟ ਗਿਆ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਅ, ਟਰਾਲੇ ਨੂੰ ਅ, ਪਲਟਣ ਦੇ ਲਈ ਡਰਾਈਵਰ ਦੀ ਗਲਤੀ ਮੰਨੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਅ, ਇਸ ਰਸਤੇ ਨੂੰ ਸੁਚਾਰੂ ਢੰਗ ਨਾਲ ਮੁੜ ਤੋਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਰਾਜੇਸ਼ ਕੁਮਾਰ।
ये एक्सीडेंट हुआ है, कैसे, क्या कारण होना?
ਸਮਝ ਨਹੀਂ ਲੱਗੀ ਸਰ।
हाँ जी।
ਸਮਝ ਨਹੀਂ ਲੱਗੀ।
आप कहाँ से आ रहे थे, कहाँ जा रहे थे?
ਲੁਧਿਆਣਾ ਗੋਲਥਾਈ।
आप गोलथाई से जा रहे थे?
ਹਾਂਜੀ, ਲੁਧਿਆਣਾ ਤੋਂ ਗੋਲਥਾਈ।
लुधियाना तो क्या हुआ ये हादसा क्या क्या?
ਸਮਝ ਹੀ ਨਹੀਂ ਲੱਗੀ ਸਰ ਕੀ ਬਣਿਆ।
आपको कोई चोट वगैरह कोई?
ਨਹੀਂ ਨਹੀਂ, ਚੋਟ ਨਹੀਂ, ਬਚਾ ਹੈ।
क्या था इसमें, क्या लेके जा रहे थे?
ਸਕ੍ਰੈਪ।
ਮੇਰਾ ਪ੍ਰਦੀਪ ਸ਼ਰਮਾ ਜੀ।
ਤੇ ਭਾਈ, ਤੁਹਾਨੂੰ ਕਾਲ ਆਈ ਸੀ ਇੱਥੇ?
ਹਾਂਜੀ ਸਰ, ਸਾਨੂੰ ਇੱਕ ਸੌ ਬਾਰਾਂ ਨੰਬਰ ਤੇ ਕਾਲ ਆਈ ਸੀ ਕਿ ਨੰਗਲ ਕੋਲ ਇੱਕ ਟਰੱਕ ਵਗੈਰਾ ਪਲਟ ਗਿਆ ਤੇ ਆਪਣਾ ਟ੍ਰੈਫਿਕ ਬੰਦ ਹੋ ਗਈ, ਤੇ ਸਾਡਾ ਮਤਲਬ ਵੀ ਆ ਕੇ ਮੌਕੇ ਤੇ ਆ ਕੇ ਦੇਖਿਆ ਵੀ ਟਰੱਕ ਪਲਟਾ ਤੇ ਜਿੰਨਾ ਟ੍ਰੈਫਿਕ ਬੰਦ ਹੋ ਚੁੱਕੀ। ਅਸੀਂ ਪਿੱਛੋਂ ਟ੍ਰੈਫਿਕ ਡਿਵਰਟ ਕਰਤੀ ਤੇ ਹੁਣ ਅਸੀਂ ਕਰੇਨ ਜਾਂ ਹਾਈਡਰਾ ਵਗੈਰਾ ਮੰਗਾ ਕੇ ਇਹਨੂੰ ਸਾਈਡ ਨੂੰ ਕਰਾ ਕੇ ਦੁਬਾਰਾ ਟ੍ਰੈਫਿਕ ਚਾਲੂ ਕਰਨੀ।
ਇਹ ਕੋਈ ਇੰਜਰੀ ਵਗੈਰਾ ਤਾਂ ਨਹੀਂ ਹੋਈ, ਕੋਈ ਸੱਟ ਚੋਟ
ਨਹੀਂ, ਥੋੜੀ ਬਹੁਤੀ ਇਹ ਝਰੀਟਾਂ ਲੱਗੀਆਂ ਜੀ ਤੇ ਉਹਨਾਂ ਦੀ ਫਸਟ ਏਡ ਦੇ ਦਿੱਤੀ ਡਰਾਈਵਰ ਨੂੰ। ਹਾਂਜੀ।